ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ channel Stitch and Style by Sukh 'ਚ। ਤੇ ਕੱਲ੍ਹ ਵਾਲੀ ਵੀਡੀਓ 'ਚ ਆਪਾਂ ਇਹ ਸਟਿਚਸ ਬਾਰੇ ਦੱਸਿਆ ਸੀਗਾ ਤੁਹਾਨੂੰ, ਤੇ ਅੱਜ ਆਪਾਂ ਮਤਲਬ ਜਿਹੜਾ ਆਪਾਂ ਬੁਲੀਅਨ ਸਟਿਚ ਕੱਲ੍ਹ ਕੀਤਾ ਸੀ ਨਾ, ਅੱਜ ਮੈਂ ਤੁਹਾਨੂੰ ਦੱਸੂੰਗੀ ਵੀ ਇਸ ਬੁਲੀਅਨ ਸਟਿਚ ਦੇ ਨਾਲ ਆਪਾਂ ਬੁਲੀਅਨ ਰੋਜ਼ ਕਿਵੇਂ ਰੈਡੀ ਕਰ ਸਕਦੇ ਹਾਂ। ਠੀਕ ਹੈ ਜੀ, ਅੱਜ ਦੀ ਵੀਡੀਓ 'ਚ ਆਪਾਂ ਬੁਲੀਅਨ ਰੋਜ਼ ਬਾਰੇ ਕਰਾਂਗੇ ਵੀ ਕਿਵੇਂ ਬਣੂਗਾ। ਦੇਖੋ, ਜਿਵੇਂ ਆਪਣੇ ਕੋਲੇ ਹੁਣ ਆਹ ਸਰਕਲ ਸਕੇਲ ਆ, ਮੈਂ ਹੁਣ ਐਡਾ ਕੁ ਫਲਾਵਰ ਬਣਾਉਣਾ ਤਾਂ ਮੈਂ ਡਰਾਅ ਕਰ ਲੂੰਗੀ ਇਹਦੇ 'ਚ। ਦੇਖੋ ਜੀ, ਠੀਕ ਹੈ। ਤੇ ਹੁਣ ਆਪਾਂ ਇੱਥੇ ਬਣਾਵਾਂਗੇ ਬੁਲੀਅਨ ਰੋਜ਼। ਇਸੇ ਰੋਜ਼ ਦੇ ਨਾਲ ਜ਼ਿਆਦਾਤਰ ਸੂਟਾਂ 'ਤੇ ਕਢਾਈ ਹੁੰਦੀ ਆ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਹੁਣ। ਪਹਿਲਾਂ ਆਪਾਂ ਇੱਥੋਂ ਸੂਈ ਕੱਢ ਲੈਣੀ ਆ। ਬੁਲੀਅਨ ਰੋਜ਼ ਜਦੋਂ ਆਪਾਂ ਸਟਾਰਟ ਕਰਨਾ ਨਾ, ਇਹ ਦੋ ਲਾਈਨਾਂ ਮਾਰ ਕੇ ਇਹਨਾਂ ਦੇ ਉੱਪਰ ਬਣਾ ਲੈਣਾ ਪਹਿਲਾਂ, ਇੱਥੋਂ ਈਜ਼ੀ ਹੋ ਜਾਂਦਾ ਫਿਰ ਆਪਾਂ ਨੂੰ, ਬੇਸ ਜਾਂ ਟਿਕ ਜਾਂਦਾ ਉਹਦਾ ਮਤਲਬ। ਫਿਰ ਉਹਦੇ ਆਲੇ ਦੁਆਲੇ ਆਲੇ ਦੁਆਲੇ ਟਾਂਕੇ ਪਾਈ ਜਾਣੇ ਆ ਵੀ ਜਿਵੇਂ ਰੋਜ਼ ਦੀਆਂ ਪੈਟਲਸ ਹੁੰਦੀਆਂ ਨੇ ਉਹ ਉਹਦੇ ਵਾਂਗੂ। ਆ ਦੇਖੋ, ਇਹ ਦੋ ਬਣ ਗਈਆਂ। ਹੁਣ ਆਪਾਂ ਇਹਦੇ ਆਲੇ ਦੁਆਲੇ ਪਾਉਣਾ। ਦੇਖੋ, ਇੱਥੇ ਜੇ ਪਾਵਾਂਗੇ ਇੱਕ, ਐਂ ਜੇ ਟਾਂਕਾ ਭਰਾਂਗੇ। ਇੱਥੋਂ ਸੂਈ ਆਪਾਂ ਵਿੱਚ ਲੈ ਗਏ, ਹੁਣ ਇੱਥੇ ਕੱਢਾਂਗੇ ਇਹਦੇ ਸਿਰੇ 'ਤੇ ਜੀ, ਫਿਰ ਦੂਸਰੇ ਸਿਰੇ ਤੋਂ ਦੁਬਾਰੇ ਉਸੇ ਸਿਰੇ 'ਤੇ। ਠੀਕ ਹੈ ਜੀ, ਹੁਣ ਇਹਦੇ ਆਲੇ ਦੁਆਲੇ ਇੱਥੇ ਜਿਵੇਂ ਇਹ ਸੇਮ ਉਸੇ ਤਰ੍ਹਾਂ ਜਿਵੇਂ ਰੋਜ਼ ਦੀਆਂ ਪੈਟਲਸ ਹੁੰਦੀਆਂ ਨੇ ਉਵੇਂ ਜੇ ਬਣ ਜੂਗਾ ਇਹ। ਬਹੁਤ ਹੀ ਈਜ਼ੀ ਆ, ਜੇ ਤੁਸੀਂ ਪ੍ਰੈਕਟਿਸ ਕਰੋਗੇ ਨਾ ਵਧੀਆ ਬਣ ਜੂਗਾ, ਕੋਈ ਬਾਹਲਾ ਔਖਾ ਕੰਮ ਨਹੀਂ ਹੈਗਾ। ਦੇਖੋ, ਹੁਣ ਦੇਖੋ ਇੱਥੋਂ ਫਿਰ ਇੱਥੋਂ ਐ ਬਣ ਜੂ ਪੈਟਲ, ਐ ਪੈਟਲਸ ਬਣੀ ਜਾਣਗੇ ਇਹਦੇ ਤਾਂ ਇੱਦਾਂ। ਠੀਕ ਹੈ ਜੀ, ਇਹ ਆਪਾਂ ਬਣਾ ਲੈਣੇ ਆ ਹੁਣ ਸਾਰੇ।
ਬਸ ਇੱਥੋਂ ਆਹ ਪੈਟਲ ਬਣ ਜੂਗੀ। ਦੇਖੋ ਜੀ, ਜਦੋਂ ਇੱਕ ਵਾਰ ਤੁਹਾਨੂੰ ਇਹ ਸਟਿਚ ਪਾਉਣਾ ਆ ਗਿਆ ਨਾ ਬੁਲੀਅਨ ਸਟਿਚ, ਫਿਰ ਤੁਸੀਂ ਆਪਦੇ ਹਿਸਾਬ ਨਾਲ ਕਿਵੇਂ ਵੀ ਇਹਨੂੰ ਮੋਲਡ ਕਰਕੇ ਟਾਂਕਿਆਂ ਨੂੰ ਕਿਵੇਂ ਦਾ ਵੀ ਬਣਾ ਸਕਦੇ ਹੋ ਰੋਜ਼। ਇਹ ਮੈਂ ਥੋੜ੍ਹੇ ਜਿਹੇ ਸਟਿਚ ਛੋਟੇ ਛੋਟੇ ਲੈ ਰਹੀ ਹਾਂ, ਜੇ ਤੁਸੀਂ ਲੰਬੇ ਸਟਿਚ ਪਾਓਗੇ ਨਾ ਤੁਹਾਡੇ ਬਹੁਤ ਘੱਟ ਸਟਿਚ ਪੈਣਗੇ।
ਇਹਦੇ ਨੀਚੋਂ ਦੀ ਐਂ ਆ ਕੇ ਨਾ ਇਹ ਦੱਬਿਆ ਜਿਹਾ ਜਾਊਗਾ ਇਹ ਟਾਂਕਾ, ਇੱਦਾਂ ਦਾ bullion rose ਤੁਹਾਡਾ ਰੈਡੀ ਹੋ ਜਾਊਗਾ। ਠੀਕ ਹੈ ਜੀ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅੱਗੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹਨੇ ਨਹੀਂ ਵੀ ਕੀਤਾ। ਠੀਕ ਹੈ। ਤੇ ਕੱਲ੍ਹ ਨੂੰ ਆਪਾਂ ਤੁਹਾਨੂੰ ਦੱਸੂੰਗੀ ਮੈਂ ਇਹਨਾਂ ਦਾ ਵੀ ਪੱਤੀਆਂ ਕਿਵੇਂ ਪਾਵਾਂਗੇ ਆਪਾਂ। ਜਿਵੇਂ ਹੁਣ ਇਹ ਟਰੈਂਡ ਬਹੁਤ ਚੱਲ ਰਿਹਾ ਵੀ ਇੱਕ ਰੋਜ਼ ਪਾ ਕੇ ਉਹਦੇ ਉੱਪਰ ਐ ਪੱਤੀਆਂ ਲਾ ਦਿੰਦੇ ਨੇ। ਮੈਂ ਤੁਹਾਨੂੰ ਦੱਸੂੰਗੀ ਪੱਤੀ ਨੂੰ ਕਿਵੇਂ ਫਿਲ ਕਰੀਦਾ ਗਾ ਥਰੈਡ ਦੇ ਨਾਲ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਕੱਲ੍ਹ ਵਾਲੀ ਵੀਡੀਓ 'ਚ। Thank you so much.